ਥੋੜੀ ਜਿਹੜਾ ਹੋਇਆ ਮੈਂ ਦੇਖ ਕੇ ਚੱਕੂੰਗਾ ਯਾਰ, ਨਾ ਚੱਕੂ ਤਾਂ ਮੈਂ ਨਾ ਚੱਕੂੰਗਾ।
ਜੇ ਗਿਆ ਇੰਜਣ, ਤੁਸੀਂ ਤਾਂ ਆਂਦੀ ਸਾਰੇ ਇੱਥੇ ਪਾ ਲਈ, ਆਂਦੀ ਸਾਰੇ ਤਾਂ ਚੱਕਣ ਲੱਗੇ ਜੀ।
ਕਿੱਥੇ ਹੋਰ ਕਿੱਥੇ ਪਾਈਏ ਵੀਰੇ? ਤੁਸੀਂ ਦੱਸ ਵੀਰੇ, ਤੁਸੀਂ ਦੱਸ ਦਿਓ ਫਿਰ ਕਿੱਥੇ ਪਾਈਏ?
ਤੁਸੀਂ ਆਹ ਗੱਲ ਕਹੀ ਨਹੀਂ, ਡਿਊਟੀ ਆ।
ਹਾਂਜੀ, ਡਿਊਟੀ ਹੈ ਸਾਡੀ, ਉਹੀ ਕਰਨੀ ਆ।
ਹਾਂਜੀ ਬਾਈ ਜੀ, ਉਹ ਇੰਜਣ ਜਾਊਗਾ ਬਾਈ, ਕਾਜਣਾ ਮੇਰਾ ਵੀਰ, ਥੱਲੇ ਗੇਅਰ ਆਇਲ ਹੁੰਦਾ ਨਾ।
ਤੁਸੀਂ ਵੀਰੇ ਵੀਰੇ ਦੇਖ ਕੇ ਕਰਾਂਗੇ ਜੇ ਨਾ ਇੰਜਣ ਥੱਲੇ ਆ ਵੀਰੇ, ਜਦੋਂ ਉਹਦੇ ਨਾਲ ਤਾਂ ਚੱਕਿਆ ਜਾਊਗਾ ਤਾਂ ਚੱਕਾਂਗੇ।
ਇੱਕ ਮਿੰਟ, ਜੇ ਇੰਜਣ ਨੂੰ ਦਿੱਕਤ ਹੋ ਗਈ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਯਾਰ ਵੀਰੇ, ਫਿਰ ਅਸੀਂ ਛੱਡ ਦਿੰਨੇ ਆ, ਤੁਸੀਂ ਕਰ ਲਓ। ਛੱਡ ਦੇ ਯਾਰ, ਕੱਢ ਦੇ ਸੰਗਲ।
ਬਾਈ ਤੇਰੀ ਤਾਂ ਡਿਊਟੀ ਆ, ਤੂੰ ਤਾਂ ਕਹਿੰਦਾ ਸੀ ਲਵਾ ਨਾ।
ਫਿਰ ਡਿਊਟੀ ਆ, ਜੇ ਤੁਸੀਂ ਡਿਊਟੀ ਕਰਨ ਦੋਗੇ ਤਾਂ ਹੀ ਆ, ਤੁਸੀਂ ਡਿਊਟੀ ਤਾਂ ਕਰ ਨਹੀਂ ਦਿੰਦੇ।
ਫਿਰ ਜੇ ਇੰਜਣ ਤੈਨੂੰ ਉਹੀ ਤਾਂ ਕਹਿੰਦੇ ਆ, ਡਿਊਟੀ ਕਰ, ਡਿਊਟੀ ਕਰ, ਤੈਨੂੰ ਨਹੀਂ ਰੋਕਿਆ, ਇੰਜਣ ਜਾਊਗਾ।
ਕਦੇ ਤੁਸੀਂ ਪੁਲਿਸ ਵਾਲੇ ਮਗਰ ਪੈ ਜਾਂਦੇ, ਕਦੇ ਤੁਸੀਂ ਸਾਡੇ ਮਗਰ। ਵੀਰੇ ਟੋ ਬੈਨ ਨਾਲ ਫਿਰ ਵੀ ਅਸੀਂ ਕੋਸ਼ਿਸ਼ ਕਰਕੇ ਦੇਖ ਰਹੇ ਹਾਂ, ਅਸੀਂ ਲੈ ਕੇ ਨਹੀਂ ਚੱਲੇ।
ਕੋਸ਼ਿਸ਼ ਕਿੱਥੋਂ, ਕਦੇ ਸੰਗਲਾਂ ਨਾਲ ਚੱਕਦਾ
ਉਹ ਵੀਰੇ, ਸਾਰਾ ਇੰਜਣ ਉਹਦੇ ਬਹਿ ਜਾਣਾ, ਸਾਰਾ ਇੰਜਣ ਖਰਾਬ ਹੋ ਜਾਣਾ। ਮੈਂ ਵੀ ਗੱਡੀ ਚਲਾਉਣਾ ਯਾਰ, ਕਮਾਲ ਕਰਦੇ
ਚੱਕ ਲੂੰਗਾ
ਛੱਡ ਦੇ ਯਾਰ, ਛੱਡ ਦੇ, ਕੋਈ ਨਹੀਂ, ਕਰ ਲਓ।
ਬਾਈ, ਛੱਡ ਕਿਵੇਂ ਦਈਏ, ਡਿਊਟੀ ਆ
ਟਾਇਰ ਤਾਂ ਟੁੱਟੇ ਪਏ ਆ। ਓ ਯਾਰ ਭਰਾਵਾ, ਤੂੰ ਕੱਲਾ ਹੀ ਸਾਡੇ ਨਾਲ ਬੈਸੀ ਆ ਨਾ, ਦੱਸ ਚਾਹੁੰਦਾ ਕੀ ਆ ਤੂੰ?
ਨਾ। ਮੈਂ ਤਾਂ ਬੈਸੂਗਾ।
ਦੱਸ ਕੀ ਚਾਹੁੰਦਾ ਮੈਂ? ਸਾਨੂੰ ਦੱਸ ਦੇ ਵੀ ਅਸੀਂ ਕੀ ਕਰੀਏ, ਅਸੀਂ ਕੀ ਕਰੀਏ?
ਕੀ ਧਮਕੀ ਦੇ ਰਹੇ ਹੋ?
ਤੇਰੇ ਮੂਹਰੇ ਹੱਥ ਜੋੜ ਦਈਏ?
ਇਹ ਤਾਂ ਧਮਕੀ, ਇਹ ਤਾਂ ਧਮਕੀ ਹੋ ਗਈ ਨਾ, ਚਾਹੁੰਦਾ ਕੀ ਆ?
ਧਮਕੀ ਨਹੀਂ, ਮੈਂ ਤੈਨੂੰ ਕਹਿੰਦਾ ਵੀਰੇ, ਤੇਰੇ ਮੂਹਰੇ ਹੱਥ ਜੋੜ ਦਈਏ, ਸਾਨੂੰ ਕੰਮ ਕਰ ਲੈਣ ਦਿਓ, ਸਾਨੂੰ ਕੰਮ ਕਰ ਲੈਣ ਦਿਓ
ਉਹ ਕਾਹਦੇ ਹੱਥ ਜੋੜਦੇ ਬਾਈ ਜੀ, ਜ਼ਿਆਦਾ ਜ਼ਿੰਮੇਵਾਰੀ ਲੈ ਲਾ। ਜੇ ਇੰਜਣ
ਵੀਰੇ, ਲੱਗਿਆ ਹੋਇਆ ਯਾਰ,
ਵੀਰੇ।
ਨੂੰ ਕੁਛ ਹੋਇਆ,
ਥੱਲੇ ਲੱਗਿਆ ਹੋਇਆ, ਤੂੰ ਆਪ ਦੇਖ ਲੈ।
ਮੈਂ ਨਹੀਂ ਵੀਰੇ, ਅਸੀਂ ਥੱਲੇ ਵੀ ਸੰਗਲ ਪਾਇਆ ਨਾ, ਉਹ ਤਾਂ ਚੱਕਿਆ ਜਾਊਗਾ ਤੇ ਚੱਕਾਂਗੇ, ਨਾ ਹੋਊਗਾ ਤਾਂ ਆਪਾਂ ਛੱਡ ਦਾਂਗੇ ਜੀ।
ਇੰਜਣ ਥੱਲੇ ਲੱਗਿਆ, ਖੁਦ ਸਮਝਦਾਰ ਆ, ਖੁਦ ਸਮਝਦਾਰ ਆ, ਠੀਕ ਆ।
ਫਿਰ ਆਪਾਂ ਕ੍ਰੇਨ ਬੁਲਾਵਾਂਗੇ ਜੀ, ਨਾ ਚੱਕ ਹੋਊਗਾ ਤਾਂ।
ਚਾ ਕਰੇਨ ਬੁਲਾ ਲਓ, ਪਹਿਲੀ ਬੁਲਾ ਲਓ, ਜੇ ਇੰਜਣ ਚੱਲ ਗਿਆ ਫੇਰ ਰਗੜਿਆ ਜਾਣਾ ਮੇਰਾ ਵੀਰ।
ਉਹ ਜਾਣਾ ਹੀ ਨਹੀਂ ਵੀਰੇ, ਜਾਣਾ ਹੀ ਨਹੀਂ। ਉਹ ਤੈਨੂੰ ਆਪ ਦੀਂਦਾ ਤਾਂ ਹੈ ਯਾਰ ਮੇਰਾ ਭਰਾ, ਕੋਈ ਟਾਇਰ ਕਿੱਧਰ ਨੂੰ ਜਾਂਦਾ, ਕੋਈ ਟਾਇਰ ਉਹ ਟਾਇਰ ਇਹਦਾ ਪਰਲਾ ਪਾਟਿਆ ਹੋਇਆ ਵਾ, ਇੱਧਰਲਾ ਟਾਇਰ ਖੱਬੇ ਪਾਸੇ ਨੂੰ ਨਿਕਲਿਆ ਹੋਇਆ।
ਵੀਰ ਮੰਨ ਲੈ, ਕਰੇਨ ਬੁਲਾ ਲਓ,
ਦੱਸ ਤੂੰ ਗੱਡੀ ਸਿੱਧੀ ਚਲੇ ਜਾਊ?
ਕਰੇਨ। ਬਾਈ ਆਹ ਦੇਖ ਲਓ, ਥੱਲੇ ਖੁਦ ਲੱਗ ਰਿਹਾ ਤੇ ਅੱਖਾਂ ਨਾਲ ਦੇਖੋ ਨਾ।
ਵੀਰੇ ਅਸੀਂ ਫਿਰ ਛੱਡ ਦਿੰਨੇ ਆ, ਅਸੀਂ ਛੱਡ ਦਿੰਨੇ ਆ ਯਾਰ, ਤੁਸੀਂ ਕਰ ਲਓ
ਕਰੇਨ ਬੁਲਾਓ ਯਾਰ ਤੁਸੀਂ, ਪਹਿਲੇ ਹੀ ਕਰੇਨ ਪਹਿਲੀ ਬੁਲਾ ਲਓ
ਵੀਰੇ, ਅਸੀਂ ਕੋਸ਼ਿਸ਼ ਨਾ ਕਰੀਏ, ਇੱਕ ਵਾਰ ਟਰਾਈ ਤਾਂ ਕਰਨੀ ਆ।
ਯਾਰ। ਕੋਸ਼ ਇੱਕ ਮਿੰਟ, ਥੱਲੇ ਬੈਠ, ਅੱਖਾਂ ਦਿੱਤੀਆਂ ਰੱਬ ਨੇ, ਇੰਜਣ ਘਸ ਜਾਣਾ, ਥੱਲੇ ਗੇਰ ਦੀ ਰਾੜ ਹੁੰਦੀ ਆ, ਟੁੱਟ ਗਈ ਕੀ ਕਰੂੰਗੇ?
ਉਹ ਭਰਾਵਾ, ਥੱਲੇ ਸੰਗਲ ਤਾਂ ਚੱਕਿਆ ਜਾ। ਚੱਲ ਠੀਕ ਆ ਯਾਰ ਵੀਰੇ, ਬਹਿ ਆ ਦੇਖ, ਤੇਰੇ ਮੂਹਰੇ ਹੱਥ ਬੰਨੇ, ਅਸੀਂ ਨਹੀਂ ਬਹਿਸ ਕਰ ਸਕਦੇ।
ਨਾ ਨਾ, ਉਹ ਥੱਲੇ ਬੈਠ ਕੇ ਦੇਖ, ਗੇਰ ਦੀ ਉਹ ਰਾੜ ਆ, ਜੇ ਟੁੱਟ ਗਈ।
ਛੱਡ ਦੇ ਯਾਰ,
ਭਿਆਨਕ ਹਾਦਸਾ ਵਾਪਰ ਗਿਆ।
ਵੀ ਤੇਰੇ ਵਰਗੇ ਛੱਤੀ ਤੁਰੇ ਫਿਰਦੇ ਆ, ਇਹ ਗਵਰਨਮੈਂਟ ਜੌਬ ਤੇ ਆ।
ਆ ਦੇਖੋ ਕਿਹੜਾ ਹੁਣ ਬੋਲੀ ਜਾਂਦੇ ਆ, ਹੁਣ ਗੱਲ ਸੁਣ ਲੈ।
ਮੈਡਮ ਉਰੇ ਆ, ਨਹੀਂ ਨਹੀਂ ਉਰੇ ਆਓ ਇੱਧਰ।
ਇਹ ਕਹਿ ਰਹੇ ਆ ਤੁਹਾਡੇ ਵਰਗੇ ਛੱਤੀ ਤੁਰੇ ਫਿਰਦੇ।
ਤੁਹਾਡੇ ਵਰਗੇ ਛੱਤੀ ਤੁਰੇ ਫਿਰਦੇ ਆ।
ਪਹਿਲਾਂ ਛੱਤੀ ਦੱਸ ਕਿਹੜੇ ਆ
ਇਹ ਮੈਂ
ਐਨੇ ਕਿਹੜੇ ਵੀ ਆਪ ਤੇ ਕਿਹਾ ਵੀ ਪੁਲਿਸ ਪੰਜ ਹਜ਼ਾਰ ਰੁਪਏ ਲੈ ਕੇ ਛੱਡ ਦਿੰਦੀ ਆ।
ਤੁਸੀਂ ਕਿਹਾ? ਛੱਤੀ।
ਪਹਿਲੀ ਗੱਲ ਤਾਂ ਇਹਨਾਂ ਨੂੰ ਕਿਸੇ ਜੈਂਟਸ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ।
ਤੁਸੀਂ ਇੱਕ ਮਿੰਟ, ਇੱਕ ਮਿੰਟ,
ਪਹਿਲੀ ਗੱਲ ਤਾਂ ਇਹਨਾਂ ਨੂੰ ਕਿਸੇ ਜੈਂਟਸ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ। ਉਹ ਇਹ ਕਹਿ ਕੇ ਬੁਲਾ ਰਹੀ ਆ, ਨਾਨ ਮੈਡੀਕਲ ਦਾ ਸਟੂਡੈਂਟ ਆ ਉਹ।
ਗੱਡੀ ਜਮਾਂ ਮਗਰ ਤੁਰੀ ਆਉਂਦੀ ਆ, ਸਾਡੇ ਸਾਹਮਣੇ ਹੋਇਆ ਐਕਸੀਡੈਂਟ, ਇੱਕ ਸੌ ਵੀਹ ਤੇ ਗੱਡੀ ਆ
ਨਾਨ ਮੈਡੀਕਲ ਦਾ ਸਟੂਡੈਂਟ ਆ, ਕਹਿੰਦੀ ਤੇਰੇ ਵਰਗੇ ਛੱਤੀ ਤੁਰੇ ਫਿਰਦੇ ਆ।
ਤੇ ਆ।
ਇਹ ਗਵਰਨਮੈਂਟ ਦੀ ਜੌਬ ਤੇ ਆ। ਇਹਨਾਂ ਨੂੰ ਪਹਿਲਾਂ ਆਪਦੀ ਡਿਊਟੀ ਬਾਰੇ ਪਤਾ ਲੱਗਣਾ ਚਾਹੀਦਾ ਵੀ ਅਸੀਂ ਕਿਸੇ ਨਾਲ ਡੀਲਿੰਗ ਕਿਵੇਂ ਕਰਨੀ ਆ।
ਥੋੜੀ ਜਿਹੜਾ ਹੋਇਆ ਮੈਂ ਦੇਖ ਕੇ ਚੱਕੂੰਗਾ ਯਾਰ, ਨਾ ਚੱਕੂ ਤਾਂ ਮੈਂ ਨਾ ਚੱਕੂੰਗਾ।
ਚੱਲ ਦੇ ਜੇ ਗਿਆ ਇੰਜਣ, ਤੁਸੀਂ ਤਾਂ ਆਂਦੀ ਸਾਰੇ ਇੱਥੇ ਪਾ ਲਈ, ਆਂਦੀ ਸਾਰੇ ਤਾਂ ਚੱਕਣ ਲੱਗੇ ਜੀ।
ਕਿੱਥੇ ਹੋਰ ਕਿੱਥੇ ਪਾਈਏ ਵੀਰੇ? ਤੁਸੀਂ ਦੱਸ ਵੀਰੇ, ਤੁਸੀਂ ਦੱਸ ਦਿਓ ਫਿਰ ਕਿੱਥੇ ਪਾਈਏ?
ਤੁਸੀਂ ਆਹ ਗੱਲ ਕਹੀ ਨਹੀਂ, ਡਿਊਟੀ ਆ।
ਹਾਂਜੀ, ਡਿਊਟੀ ਹੈ ਸਾਡੀ, ਉਹੀ ਕਰਨੀ ਆ।
ਹਾਂਜੀ ਬਾਈ ਜੀ, ਉਹ ਇੰਜਣ ਜਾਊਗਾ ਬਾਈ, ਕਾਜਣਾ ਮੇਰਾ ਵੀਰ, ਥੱਲੇ ਗੇਅਰ ਆਇਲ ਹੁੰਦਾ ਨਾ।
ਤੁਸੀਂ ਵੀਰੇ ਵੀਰੇ ਦੇਖ ਕੇ ਕਰਾਂਗੇ ਜੇ ਨਾ ਇੰਜਣ ਥੱਲੇ ਆ ਵੀਰੇ, ਜਦੋਂ ਉਹਦੇ ਨਾਲ ਤਾਂ ਚੱਕਿਆ ਜਾਊਗਾ ਤਾਂ ਚੱਕਾਂਗੇ।
ਇੱਕ ਮਿੰਟ, ਜੇ ਇੰਜਣ ਨੂੰ ਦਿੱਕਤ ਹੋ ਗਈ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਯਾਰ ਵੀਰੇ, ਫਿਰ ਅਸੀਂ ਛੱਡ ਦਿੰਨੇ ਆ, ਤੁਸੀਂ ਕਰ ਲਓ। ਛੱਡ ਦੇ ਯਾਰ, ਕੱਢ ਦੇ ਸੰਗਲ।
ਬਾਈ ਤੇਰੀ ਤਾਂ ਡਿਊਟੀ ਆ, ਤੂੰ ਤਾਂ ਕਹਿੰਦਾ ਸੀ ਲਵਾ ਨਾ।
ਫਿਰ ਡਿਊਟੀ ਆ, ਜੇ ਤੁਸੀਂ ਡਿਊਟੀ ਕਰਨ ਦੋਗੇ ਤਾਂ ਹੀ ਆ, ਤੁਸੀਂ ਡਿਊਟੀ ਤਾਂ ਕਰ ਨਹੀਂ ਦਿੰਦੇ।
ਫਿਰ ਜੇ ਇੰਜਣ ਤੈਨੂੰ ਉਹੀ ਤਾਂ ਕਹਿੰਦੇ ਆ, ਡਿਊਟੀ ਕਰ, ਡਿਊਟੀ ਕਰ, ਤੈਨੂੰ ਨਹੀਂ ਰੋਕਿਆ, ਇੰਜਣ ਜਾਊਗਾ।
ਕਦੇ ਤੁਸੀਂ ਪੁਲਿਸ ਵਾਲੇ ਮਗਰ ਪੈ ਜਾਂਦੇ, ਕਦੇ ਤੁਸੀਂ ਸਾਡੇ ਮਗਰ। ਵੀਰੇ ਟੋ ਬੈਨ ਨਾਲ ਫਿਰ ਵੀ ਅਸੀਂ ਕੋਸ਼ਿਸ਼ ਕਰਕੇ ਦੇਖ ਰਹੇ ਹਾਂ, ਅਸੀਂ ਲੈ ਕੇ ਨਹੀਂ ਚੱਲੇ।
ਕੋਸ਼ਿਸ਼ ਕਿੱਥੋਂ, ਕਦੇ ਸੰਗਲਾਂ ਨਾਲ ਚੱਕਦਾ
ਉਹ ਵੀਰੇ, ਸਾਰਾ ਇੰਜਣ ਉਹਦੇ ਬਹਿ ਜਾਣਾ, ਸਾਰਾ ਇੰਜਣ ਖਰਾਬ ਹੋ ਜਾਣਾ। ਮੈਂ ਵੀ ਗੱਡੀ ਚਲਾਉਣਾ ਯਾਰ, ਕਮਾਲ ਕਰਦੇ।
ਚੱਕ ਲੂੰਗਾ
ਛੱਡ ਦੇ ਯਾਰ, ਛੱਡ ਦੇ, ਕੋਈ ਨਹੀਂ, ਕਰ ਲਓ।
ਬਾਈ, ਛੱਡ।
ਕਿਵੇਂ ਦਈਏ?
ਟਾਇਰ ਤਾਂ ਟੁੱਟੇ ਪਏ ਆ।
ਡਿਊਟੀ ਆ।
ਓ ਯਾਰ ਭਰਾਵਾ, ਤੂੰ ਕੱਲਾ ਹੀ ਸਾਡੇ ਨਾਲ ਬੈਸੀ ਆ ਨਾ, ਦੱਸ ਚਾਹੁੰਦਾ ਕੀ ਆ ਤੂੰ?
ਨਾ ਮੈਂ ਤਾਂ ਬੈਸੂਗਾ।
ਦੱਸ ਕੀ ਚਾਹੁੰਦਾ ਮੈਂ? ਸਾਨੂੰ ਦੱਸ ਦੇ ਵੀ ਅਸੀਂ ਕੀ ਕਰੀਏ, ਅਸੀਂ ਕੀ ਕਰੀਏ?
ਕੀ ਧਮਕੀ ਦੇ ਰਹੇ ਹੋ?
ਤੇਰੇ ਮੂਹਰੇ ਹੱਥ ਜੋੜ ਦਈਏ?
ਇਹ ਤਾਂ ਧਮਕੀ ਇਹ ਤਾਂ ਧਮਕੀ ਹੋ ਗਈ ਨਾ, ਚਾਹੁੰਦਾ ਕੀ ਆ?
ਧਮਕੀ ਨਹੀਂ, ਮੈਂ ਤੈਨੂੰ ਕਹਿੰਦਾ ਵੀਰੇ, ਤੇਰੇ ਮੂਹਰੇ ਹੱਥ ਜੋੜ ਦਈਏ, ਸਾਨੂੰ ਕੰਮ ਕਰ ਲੈਣ ਦਿਓ, ਸਾਨੂੰ ਕੰਮ ਕਰ ਲੈਣ ਦਿਓ
ਉਹ ਕਾਹਦੇ ਹੱਥ ਜੋੜਦੇ ਬਾਈ ਜੀ? ਜ਼ਿਆਦਾ ਜ਼ਿੰਮੇਵਾਰੀ ਲੈ ਲਾ ਜੇ ਇੰਜਣ
ਵੀਰੇ ਲੱਗਿਆ ਹੋਇਆ ਯਾਰ,
ਵੀਰੇ।
ਨੂੰ ਕੁਛ ਹੋਇਆ।
ਥੱਲੇ ਲੱਗਿਆ ਹੋਇਆ, ਤੂੰ ਆਪ ਦੇਖ ਲੈ।
ਮੈਂ ਨਹੀਂ ਵੀਰੇ, ਅਸੀਂ ਥੱਲੇ ਵੀ ਸੰਗਲ ਪਾਇਆ ਨਾ, ਤਾਂ ਚੱਕਿਆ ਜਾਊਗਾ ਤੇ ਚੱਕਾਂਗੇ, ਨਾ ਹੋਊਗਾ ਤਾਂ ਆਪਾਂ ਛੱਡ ਦਾਂਗੇ ਜੀ।
ਇੰਜਣ ਥੱਲੇ ਲੱਗਿਆ ਹੋਇਆ। ਖੁਦ ਸਮਝਦਾਰ ਆ, ਖੁਦ ਸਮਝਦਾਰ ਆ। ਠੀਕ ਆ,
ਫਿਰ ਆਪਾਂ ਕ੍ਰੇਨ ਬੁਲਾਵਾਂਗੇ ਜੀ, ਨਾ ਚੱਕ ਹੋਊਗਾ ਤਾਂ।
ਚਾ ਕਰੇਨ ਬੁਲਾ ਲਓ, ਪਹਿਲੀ ਬੁਲਾ ਲਓ, ਜੇ ਇੰਜਣ ਚੱਲ ਗਿਆ ਫੇਰ
ਉਹ ਜਾਣਾ ਹੀ ਨਹੀਂ ਵੀਰੇ, ਜਾਣਾ ਹੀ ਨਹੀਂ। ਉਹ ਤੈਨੂੰ ਆਪ ਦੀਦਾ ਤਾਂ ਹੈ ਯਾਰ ਮੇਰਾ ਭਰਾ, ਕੋਈ ਟਾਇਰ ਕਿੱਧਰ ਨੂੰ ਜਾਂਦਾ, ਕੋਈ ਟਾਇਰ ਕਿੱਧਰ
ਵੀਰੇ
ਰਗੜਿਆ ਜਾਣਾ ਮੇਰਾ ਵੀਰ।
ਨੂੰ।
ਵੀਰ ਮੰਨ ਲੈ, ਕਰੇਨ ਬੁਲਾ ਲਓ,
ਉਹ ਟਾਇਰ ਇਹਦਾ ਪਰਲਾ ਪਾਟਿਆ ਹੋਇਆ ਵਾ, ਇੱਧਰਲਾ ਟਾਇਰ ਖੱਬੇ ਪਾਸੇ ਨੂੰ ਨਿਕਲਿਆ ਹੋਇਆ। ਦੱਸ ਤੂੰ ਗੱਡੀ ਸਿੱਧੀ ਚਲੇ ਜਾਊ?
ਕਰੇਨ। ਬਾਈ ਆਹ ਦੇਖ ਲਓ, ਥੱਲੇ ਖੁਦ ਲੱਗ ਰਿਹਾ ਤੇ ਅੱਖਾਂ ਨਾਲ ਦੇਖੋ ਨਾ।
ਵੀਰੇ, ਅਸੀਂ ਫਿਰ ਛੱਡ ਦਿੰਨੇ ਆ, ਅਸੀਂ ਛੱਡ ਦਿੰਨੇ ਆ ਯਾਰ, ਤੁਸੀਂ ਚੱਲੋ
ਕਰੇਨ ਬੁਲਾਓ ਯਾਰ ਤੁਸੀਂ, ਪਹਿਲੇ ਹੀ ਕਰੇਨ ਪਹਿਲੀ ਬੁਲਾ ਲਓ
ਵੀਰੇ। ਅਸੀਂ ਕੋਸ਼ਿਸ਼ ਨਾ ਕਰੀਏ, ਇੱਕ ਵਾਰ ਟਰਾਈ ਤਾਂ ਕਰਨੀ ਆ।
ਯਾਰ। ਕੋਸ਼ ਇੱਕ ਮਿੰਟ, ਥੱਲੇ ਬੈਠ, ਅੱਖਾਂ ਦਿੱਤੀਆਂ ਰੱਬ ਨੇ, ਇੰਜਣ ਘਸ ਜਾਣਾ ਥੱਲੇ, ਗੇਰ ਦੀ ਰਾੜ ਹੁੰਦੀ ਆ, ਟੁੱਟ ਗਈ ਕੀ ਕਰੂੰਗੇ?
ਉਹ ਭਰਾਵਾ, ਥੱਲੇ ਸੰਗਲ ਤਾਂ ਚੱਕਿਆ ਜਾ। ਚੱਲ ਠੀਕ ਆ ਯਾਰ ਵੀਰੇ, ਬਹਿ ਜਾ। ਆ ਦੇਖ, ਤੇਰੇ ਮੂਹਰੇ ਹੱਥ ਬੰਨੇ, ਅਸੀਂ ਨਹੀਂ ਬਹਿਸ ਕਰ ਸਕਦੇ।
ਨਾ ਨਾ, ਉਹ ਥੱਲੇ ਬੈਠ ਕੇ ਦੇਖ ਗੇਰ ਦੀ ਉਹ ਰਾੜ ਆ, ਜੇ ਟੁੱਟ ਗਈ।
ਛੱਡ ਦੇ ਯਾਰ।
ਭਿਆਨਕ ਹਾਦਸਾ ਵਾਪਰ ਗਿਆ।
ਵੀ ਤੇਰੇ ਵਰਗੇ ਛੱਤੀ ਤੁਰੇ ਫਿਰਦੇ ਆ, ਇਹ ਗਵਰਨਮੈਂਟ ਜੌਬ ਤੇ ਆ।
ਆ ਦੇਖੋ ਕਿਹੜੇ ਹੁਣ ਬੋਲੀ ਜਾਂਦੇ ਆ, ਹੁਣ ਗੱਲ ਸੁਣੋ।
ਮੈਡਮ ਉਰੇ ਆ। ਨਹੀਂ ਨਹੀਂ, ਉਰੇ ਆਓ ਇੱਧਰ।
ਇਹ ਕਹਿ ਰਹੇ ਆ ਤੁਹਾਡੇ ਵਰਗੇ ਛੱਤੀ ਤੁਰੇ ਫਿਰਦੇ।
ਤੁਹਾਡੇ ਵਰਗੇ ਛੱਤੀ ਤੁਰੇ ਫਿਰਦੇ ਆ।
ਪਹਿਲਾਂ ਛੱਤੀ ਦੱਸ ਕਿਹੜੇ ਆ?
ਇਹ ਮੈਂ
ਐਨੇ ਕਿਹੜੇ ਵੀ ਆਪ ਤੇ ਕਿਹਾ ਵੀ ਪੁਲਿਸ ਪੰਜ ਹਜ਼ਾਰ ਰੁਪਏ ਲੈ ਕੇ ਛੱਡ ਦਿੰਦੀ ਆ।
ਬਾਈ ਠੀਕ ਆ, ਛੱਤੀ।
ਪਹਿਲੀ ਗੱਲ ਤਾਂ ਇਹਨਾਂ ਨੂੰ ਕਿਸੇ ਜੈਂਟਸ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ।
ਤੁਸੀਂ ਇੱਕ ਮਿੰਟ, ਇੱਕ ਮਿੰਟ।
ਪਹਿਲੀ ਗੱਲ ਤਾਂ ਇਹਨਾਂ ਨੂੰ ਕਿਸੇ ਜੈਂਟਸ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ। ਉਹ ਇਹ ਕਹਿ ਕੇ ਬੁਲਾ ਰਹੀ ਆ, ਨਾਨ ਮੈਡੀਕਲ ਦਾ ਸਟੂਡੈਂਟ ਆ ਉਹ।
ਗੱਡੀ ਗੱਡੀ ਜਮਾ ਮਗਰ ਤੁਰੀ ਆਉਂਦੀ ਆ, ਸਾਡੇ ਸਾਹਮਣੇ ਹੋਇਆ ਐਕਸੀਡੈਂਟ, ਇੱਕ ਸੌ ਵੀਹ ਤੇ ਗੱਡੀ ਆ।
ਨਾਨ ਮੈਡੀਕਲ ਦਾ ਸਟੂਡੈਂਟ ਆ ਕਹਿੰਦੀ ਤੇਰੇ ਵਰਗੇ ਛੱਤੀ ਤੁਰੇ ਫਿਰਦੇ ਆ।
ਤੇ ਆ।
ਇਹ ਗਵਰਨਮੈਂਟ ਦੀ ਜੌਬ ਤੇ ਆ, ਇਹਨਾਂ ਨੂੰ ਪਹਿਲਾਂ ਆਪਦੀ ਡਿਊਟੀ ਬਾਰੇ ਪਤਾ ਲੱਗਣਾ ਚਾਹੀਦਾ ਵੀ ਅਸੀਂ ਕਿਸੇ ਨਾਲ ਡੀਲਿੰਗ ਕਿਵੇਂ ਕਰਨੀ ਆ।